ਨੂੰ ਬੇਨਤੀ ਕਰਦਾ ਕਿ ਅਜਿਹੀ ਹਰਕਤ ਕਰਨ ਤੋਂ ਪਹਿਲਾਂ ਤੂੰ ਆਪਣੇ ਪਰਿਵਾਰ ਬਾਰੇ ਸੋਚ ਲੈਂਦੀ, ਆਪਣੀ ਕੌਮ ਬਾਰੇ ਸੋਚ ਲੈਂਦੀ ਕਿ ਇਹਦੇ ਨਾਲ ਕਿੰਨੀ ਨਮੋਸ਼ੀ ਪਰਿਵਾਰ ਨੂੰ ਝੱਲਣੀ ਪਊਗੀ।
ਔਰ ਇਸ ਬੀਬੀ ਨਾਲ ਜਿਹੜੀ ਘਟਨਾ ਘਟੀ ਹੈ, ਇਹ ਕੋਈ ਸਧਾਰਨ ਘਟਨਾ ਨਹੀਂ ਹੈ, ਇਹ ਬੜੀ ਸਾਜ਼ਿਸ਼ ਦੇ ਤਹਿਤ ਹੈ। ਇਹਨੂੰ ਰੂਪ ਦਿੱਤਾ ਜਾ ਰਿਹਾ ਹੈ ਕਿ ਇਸ ਨੇ ਆਪਣੀ ਮਰਜ਼ੀ ਨਾਲ ਨਿਕਾਹ ਕੀਤਾ, ਇਸਲਾਮ ਕਬੂਲ ਕੀਤਾ, ਜਦੋਂ ਕਿ ਉਸ ਨੂੰ ਕਿਡਨੈਪ ਕੀਤਾ ਗਿਆ, ਕਿਉਂਕਿ ਉਹਨਾਂ ਦਾ ਟਾਰਗੇਟ ਹੈ। ਪਿੱਛੇ ਜੇ ਹੜ੍ਹ ਆਏ ਸੀ, ਹੜ੍ਹਾਂ ਵਿੱਚ ਦੇਖਿਆ ਕਿ ਆਮ ਪਬਲਿਕ ਉੱਤੇ ਕਹਿ ਰਹੀ ਹੈ, ਯਾਰ ਪੰਜਾਬ ਵੱਲੋਂ ਪਾਣੀ ਆ ਰਿਹਾ, ਜੇ ਉੱਥੋਂ ਦੀਆਂ ਸਿੱਖਾਂ ਦੀਆਂ ਲੜਕੀਆਂ ਆ ਜਾਣ ਤੇ ਅਸੀਂ ਦੋ ਦੋ ਚਾਰ ਚਾਰ ਆਪਣੀਆਂ ਬੀਬੀਆਂ ਉੱਥੇ ਰੱਖੀਏ। ਤਾਂ ਉਹਨਾਂ ਦੀ ਮਾਨਸਿਕਤਾ ਜਿਹੜੀ ਹੈਗੀ ਆ, ਉਹ ਸਾਡੇ ਸਿੱਖ ਔਰ ਹਿੰਦੂ ਵਿਰੋਧੀ ਹੈ, ਕਿਉਂਕਿ ਉਹਨਾਂ ਦੀ ਸਿੱਖਿਆ ਦੀਕਸ਼ਾ ਹੀ ਐਸੀ ਆ। ਤੇ ਇਹ ਕੁਛ ਨਾ ਕੁਛ ਜ਼ਿੰਮੇਵਾਰ ਜਿਹੜੇ ਉੱਥੋਂ ਜਥੇ ਲੈ ਕੇ ਜਾਂਦੇ ਜਥੇਦਾਰ, ਮੈਂ ਕਹੂੰਗਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਮੌਜੂਦਾ ਵੀ ਔਰ ਸਾਬਕਾ ਵੀ ਇਸ ਦੇ ਲਈ ਜ਼ਿੰਮੇਵਾਰ ਨੇ, ਉਹ ਪੂਰੇ ਪੰਜਾਬ ਤੋਂ ਮਾਫੀ ਮੰਗਣ।
ਮੀਡੀਆ ਵਿੱਚ ਇਹ ਵੀ ਖਬਰਾਂ ਆ ਰਹੀਆਂ ਕਿ ਉਹਨੇ ਜਿਹੜਾ ਧਰਮ ਆ ਉਹ ਤਬਦੀਲ ਕਰ ਲਿਆ ਤੇ ਹੁਣ ਉਹਨੇ ਆਪਣਾ ਨਾਮ ਵੀ ਬਦਲ ਲਿਆ, ਉੱਥੇ ਨਿਕਾਹ ਵੀ ਕਰਾ ਲਿਆ। ਕੋਈ ਹੈ information?
ਹਜੇ ਤੱਕ ਸਾਨੂੰ ਇਹੋ ਜਿਹੀ ਕੋਈ ਇਨਫੋਰਮੇਸ਼ਨ ਨਹੀਂ ਹੈ, ਸਾਨੂੰ ਵੀ ਮੀਡੀਆ ਤੋਂ ਹੀ ਪਤਾ ਲੱਗਿਆ, ਪਰ ਪੁਲਿਸ ਨੂੰ ਇਹੋ ਜਿਹੀ ਕੋਈ ਕੰਕਰੀਟ ਐਵੀਡੈਂਸ, ਕੋਈ ਇਨਫੋਰਮੇਸ਼ਨ ਨਹੀਂ ਹੈ।
ਸਤਿ ਸ਼੍ਰੀ ਅਕਾਲ ਜੀ, ਲੋਕਾਂ ਦਾ Spokesman ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ। ਮੈਂ ਰੋਬੀਆ ਧੰਜਲ ਤੁਹਾਡੇ ਨਾਲ ਤੇ ਤੁਸੀਂ ਦੇਖ ਰਹੇ ਹੋ Rozana Spokesman ਟੀਵੀ। ਅੱਜ ਦੇ ਇਸ ਖਾਸ ਪ੍ਰੋਗਰਾਮ ਦੇ ਵਿੱਚ Sarabjeet Kaur ਨਾਮ ਦੀ ਔਰਤ ਦੇ ਬਾਰੇ ਗੱਲਬਾਤ ਹੋਏਗੀ, ਜੋ ਕਿ ਪਾਕਿਸਤਾਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਸਿੱਖ ਜਥੇ ਦੇ ਨਾਲ ਜਾਂਦੀ ਹੈ ਪਰ ਵਾਪਸ ਨਹੀਂ ਆਉਂਦੀ, ਜਿਸ ਤੋਂ ਬਾਅਦ ਵਿੱਚ ਇਹ ਚਰਚਾਵਾਂ ਉੱਠਦੀਆਂ ਨੇ ਕਿ ਉਸਨੇ ਇਸਲਾਮ ਕਬੂਲ ਲਿਆ ਤੇ ਨਿਕਾਹ ਕਰ ਲਿਆ। ਹਾਲਾਂਕਿ ਇਸ ਤੋਂ ਬਾਅਦ ਵਿੱਚ ਸਿੱਖ ਜਥੇਬੰਦੀਆਂ ਤੇ ਵੀ ਸਵਾਲ ਉੱਠਦੇ ਨੇ, ਐਸਜੀਪੀਸੀ ਤੇ ਸਵਾਲ ਉੱਠਦੇ ਨੇ, ਜਥੇਦਾਰ ਸਾਹਿਬਾਨ ਤੇ ਸਵਾਲ ਉੱਠਦੇ ਨੇ ਕਿ ਉਹਨਾਂ ਨੇ ਇਸ ਮਾਮਲੇ ਤੇ ਕਾਰਵਾਈ ਕਿਉਂ ਨਹੀਂ ਕੀਤੀ। ਤਾਂ ਫਿਲਹਾਲ ਇਸ ਪ੍ਰੋਗਰਾਮ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਰਿਪੋਰਟ ਦੇਖ ਲੈਂਦੇ ਹਾਂ।
ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਭਾਰਤ ਤੋਂ ਪਾਕਿਸਤਾਨ ਯਾਤਰਾ ਕਰਨ ਵਾਲਾ ਵਿਸ਼ੇਸ਼ ਜਥਾ ਹੁਣ ਵਿਵਾਦਾਂ 'ਚ ਘਿਰ ਗਿਆ ਹੈ। ਇਸ ਜਥੇ ਦੀ ਇੱਕ ਔਰਤ ਦੇ ਲਾਪਤਾ ਹੋਣ ਅਤੇ ਬਾਅਦ ਵਿੱਚ ਉੱਥੇ ਨਿਕਾਹ ਕਰਾਉਣ ਤੋਂ ਬਾਅਦ ਮਾਮਲਾ ਗੰਭੀਰ ਹੋ ਗਿਆ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੱਤਰ ਪ੍ਰਤਾਪ ਸਿੰਘ ਨੇ ਆਖਿਆ ਹੈ ਕਿ ਇਸ ਘਟਨਾ 'ਚ ਇੱਕ ਵਿਅਕਤੀ ਤੱਕ ਇਹ ਸੀਮਿਤ ਨਹੀਂ ਰਹੀ, ਸਗੋਂ ਸਮੁੱਚੇ ਸਿੱਖ ਭਾਈਚਾਰੇ ਦੇ ਅਕਸ ਨੂੰ ਪ੍ਰਭਾਵਿਤ ਕੀਤਾ ਹੈ। ਉਹਨਾਂ ਦੱਸਿਆ ਕਿ ਔਰਤ ਦਾ ਨਾਮ ਐਸਜੀਪੀਸੀ ਮੈਂਬਰਾਂ ਦੇ ਵੱਲੋਂ ਸੌਂਪੀ ਗਈ ਸੂਚੀ 'ਚ ਸਾਹਮਣੇ ਆਇਆ ਸੀ ਤੇ ਇਸ ਦੇ ਆਧਾਰ ਤੇ ਹੀ ਉਸ ਨੂੰ ਪਾਕਿਸਤਾਨ ਗੁਰਧਾਮਾਂ ਦੇ ਦਰਸ਼ਨਾਂ ਦੇ ਲਈ ਇਜਾਜ਼ਤ ਦਿੱਤੀ ਗਈ ਸੀ। ਸਕੱਤਰ ਨੇ ਆਖਿਆ ਕਿ ਇਹ ਸਰਕਾਰ ਤੇ ਸੁਰੱਖਿਆ ਏਜੰਸੀਆਂ ਦੀ ਜ਼ਿੰਮੇਵਾਰੀ ਹੈ ਕਿ ਉਹ ਕਿਸੇ ਵੀ ਸ਼ੱਕੀ ਗਤੀਵਿਧੀ ਨੂੰ ਵਾਪਰਨ ਤੋਂ ਰੋਕਣ ਲਈ ਯਾਤਰੀਆਂ ਦੇ ਪਿਛੋਕੜ ਅਤੇ ਇਰਾਦਿਆਂ ਦੀ ਪੂਰੀ ਜਾਂਚ ਕਰਨ। ਪ੍ਰਤਾਪ ਸਿੰਘ ਨੇ ਸਰਕਾਰ ਨੂੰ ਅਪੀਲ ਕੀਤੀ ਕਿ ਭਵਿੱਖ ਵਿੱਚ ਅਜਿਹੀਆਂ ਘਟਨਾ ਨੂੰ ਰੋਕਣ ਦੇ ਲਈ ਸਕਰੀਨਿੰਗ ਪ੍ਰਕਿਰਿਆ ਨੂੰ ਸਖਤ ਕੀਤਾ ਜਾਵੇ।
ਔਰਤ ਨੂੰ ਬਰਾਬਰ ਦਾ ਦਰਜਾ ਦਿੱਤਾ, ਪਰ ਜਦੋਂ ਕੋਈ ਔਰਤ ਇਹੋ ਜਿਹੀ ਗਲਤੀ ਕਰਦੀ ਆ ਤੇ ਉਹ ਬਰਦਾਸ਼ਤ ਤੋਂ ਬਾਹਰ ਹੋ ਜਾਂਦੀ ਆ।
ਤਾਂ ਮੈਂ ਉਹ ਭੈਣ ਨੂੰ ਵੀ, ਬੀਬੀ ਨੂੰ ਵੀ ਬੇਨਤੀ ਕਰਦਾ ਕਿ ਅਜਿਹੀ ਹਰਕਤ ਕਰਨ ਤੋਂ ਪਹਿਲਾਂ ਤੂੰ ਆਪਣੇ ਪਰਿਵਾਰ ਬਾਰੇ ਸੋਚ ਲੈਂਦੀ, ਆਪਣੀ ਕੌਮ ਬਾਰੇ ਸੋਚ ਲੈਂਦੀ ਕਿ ਇਹਦੇ ਨਾਲ ਕਿੰਨੀ ਨਮੋਸ਼ੀ ਪਰਿਵਾਰ ਨੂੰ ਝੱਲਣੀ ਪਊਗੀ। ਮੈਂ ਉਹ ਬੀਬੀ ਦੀ ਇਸ ਕਦਮ ਦੀ ਨਿੰਦਾ ਕਰਦਾ।
ਸੋ ਇੱਕ ਬੰਨੇ ਸਰਕਾਰ ਨੇ ਦਰਿਆ ਦਿਲੀ ਦਿਖਾਈ, ਵੀਜ਼ੇ ਦਿੱਤੇ ਸੰਗਤਾਂ ਨੂੰ, ਤਕਰੀਬਨ ਤਕਰੀਬਨ ਸਾਰੀਆਂ ਸੰਗਤਾਂ ਨੂੰ ਦਿੱਤੇ, ਲੇਕਿਨ ਇਹ ਜਿਹੀ ਘਟਨਾ ਜਦੋਂ ਸਾਹਮਣੇ ਆਏਗੀ, ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ?
ਦੇਖੋ, ਇਨਕੁਆਇਰੀ ਤਾਂ ਜਿਹੜੀ ਸਰਕਾਰ ਨੂੰ ਕਰਨ, ਅੱਗੇ ਵੀ ਇਨਕੁਆਇਰੀ ਕਰਦੀਆਂ ਨੇ, ਹੁਣ ਵੀ ਇਨਕੁਆਇਰੀ ਕੀਤੀ ਹੋਊਗੀ। ਜੇ ਇਨਕੁਆਇਰੀ ਮੰਨ ਲਓ ਵੀਜ਼ੇ ਦਿੱਤੇ, ਮੈਂ ਉਹਦਾ ਧੰਨਵਾਦ ਕਰਦਾ ਕਿ ਸਰਕਾਰ ਨੇ 100% ਵੀਜ਼ੇ ਦੇ ਦਿੱਤੇ, ਪਰ ਮੁੜ ਕੇ ਜਦੋਂ ਉਹਨਾਂ ਨੇ ਇਨਕੁਆਇਰੀਆਂ ਕੀਤੀਆਂ, ਬਾਰਡਰ ਤੇ ਰੋਕੇ ਵੀ ਆ ਜਿਹੜੇ 20 25 15 20 ਬੰਦੇ ਜਿਹੜੇ ਉਹ ਬਾਰਡਰ ਤੇ ਰੋਕੇ ਉਹਨਾਂ ਨੇ। ਉਹ ਤਾਂ ਹੀ ਰੋਕੇ ਕਿ ਉਹਨਾਂ ਦੀ ਏਅਰਪੋਰਟ ਸਹੀ ਨਹੀਂ ਹੋਊਗੀ ਜਾਂ ਕੋਈ ਹੋਰ ਰੀਜਨ ਹੋਊਗਾ। ਤੇ ਇਹ ਬੀਬੀ ਵੀ ਤੇ ਉਹਨਾਂ 'ਚ ਹੀ ਆਉਂਦੀ ਸੀ, ਤੇ ਇਹਦੀ ਵੀ ਇਨਕੁਆਇਰੀ ਕੀਤੀ ਹੁੰਦੀ ਤੇ ਆਪੇ ਹੀ ਉਹ ਬਾਰਡਰ ਪਾਰ ਨਾ ਕਰਦੀ।
ਉੱਥੇ ਪੁਲਿਸ ਨੇ ਇਸ ਮਾਮਲੇ 'ਚ ਕਿਹਾ ਹੈ ਕਿ ਜਾਂਚ ਜਾਰੀ ਹੈ ਤੇ ਜੋ ਵੀ ਜਾਣਕਾਰੀ ਮਿਲੇਗੀ, ਸਾਂਝੀ ਕੀਤੀ ਜਾਵੇਗੀ।
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਇੱਕ Sarabjeet Kaur ਕਰਕੇ ਲੇਡੀ ਹੈਗੀ, ਮਾਣੀਪੁਰ ਵਿਲੇਜ ਦੀ ਹੈਗੀ, ਜਿਹੜਾ ਤਲਵੰਡੀ ਚੌਧਰੀ ਥਾਣੇ 'ਚ ਪੈਂਦਾ ਹੈ। ਇਹਦੇ 'ਚ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਇਹ ਕੱਲ੍ਹ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਉਹਦੇ ਬਾਅਦ ਪੁਲਿਸ ਨੇ ਉਹਦੀ ਐਕਸ਼ਨ ਲਿਆ, ਉਹਦੇ ਖਿਲਾਫ ਇਨਵੈਸਟੀਗੇਸ਼ਨ ਸਟਾਰਟ ਕੀਤੀ ਹੈ। ਮਾਮਲੇ ਅੰਡਰ ਇਨਵੈਸਟੀਗੇਸ਼ਨ ਹੈਗਾ ਤੇ ਜਾਂਚ ਦਾ ਵਿਸ਼ਾ ਹੈ, ਤੇ ਜਦੋਂ ਵੀ ਜੋ ਵੀ ਜਾਂਚ ਨੇ ਸਾਨੂੰ ਜੋ ਵੀ ਚੀਜ਼ ਤੱਥ ਸਾਹਮਣੇ ਆਣਗੇ, ਅਸੀਂ ਪ੍ਰੈਸ ਕਾਨਫਰੰਸ ਕਰਕੇ ਸਾਰੀ ਚੀਜ਼ ਪ੍ਰੈਸ ਦੇ ਨਾਲ ਸ਼ੇਅਰ ਕਰਾਂਗੇ।
ਮੀਡੀਆ ਵਿੱਚ ਇਹ ਵੀ ਖਬਰਾਂ ਆ ਰਹੀਆਂ ਕਿ ਉਹਨੇ ਜਿਹੜਾ ਧਰਮ ਆ ਉਹ ਤਬਦੀਲ ਕਰ ਲਿਆ ਤੇ ਹੁਣ ਉਹਨੇ ਆਪਣਾ ਨਾਮ ਵੀ ਬਦਲਿਆ, ਉੱਥੇ ਨਿਕਾਹ ਵੀ ਕਰਾ ਲਿਆ। ਕੋਈ ਹੈ ਇਨਫੋਰਮੇਸ਼ਨ?
ਹਜੇ ਤੱਕ ਸਾਨੂੰ ਇਹੋ ਜਿਹੀ ਕੋਈ ਇਨਫੋਰਮੇਸ਼ਨ ਨਹੀਂ ਹੈ, ਸਾਨੂੰ ਵੀ ਮੀਡੀਆ ਤੋਂ ਹੀ ਪਤਾ ਲੱਗਿਆ, ਪਰ ਪੁਲਿਸ ਨੂੰ ਇਹੋ ਜਿਹੀ ਕੋਈ ਕੰਕਰੀਟ ਐਵੀਡੈਂਸ, ਕੋਈ ਇਨਫੋਰਮੇਸ਼ਨ ਨਹੀਂ ਹੈਗੀ।
ਕਿੰਨੇ ਕੁ ਲੈਵਲ ਤੱਕ ਜਾਂਚ ਪਹੁੰਚੀ ਤੁਹਾਡੀ?
ਮੈਟਰ ਪੂਰਾ ਅੰਡਰ ਇਨਵੈਸਟੀਗੇਸ਼ਨ ਹੈ। ਜਿਵੇਂ ਜਿਵੇਂ ਸਾਨੂੰ ਕੋਈ ਵੀ ਚੀਜ਼ ਕੰਕਰੀਟ ਸਾਹਮਣੇ ਆਊਗੀ, ਅਸੀਂ ਸ਼ੇਅਰ ਕਰਾਂਗੇ ਪ੍ਰੈਸ ਨਾਲ।
ਖੈਰ, ਇਸ ਮਸਲੇ ਤੇ ਹੋਰ ਸੰਗਠਨਾਂ ਦਾ ਕਹਿਣਾ ਹੈ ਕਿ ਪਾਕਿਸਤਾਨ 'ਚ ਮਹਿਲਾ ਨੂੰ ਅਗਵਾ ਕੀਤਾ ਗਿਆ ਤੇ ਜਬਰੀ ਉਸ ਦਾ ਧਰਮ ਪਰਿਵਰਤਨ ਕਰਾ ਕੇ ਨਿਕਾਹ ਕੀਤਾ ਗਿਆ।
ਪਾਕਿਸਤਾਨ ਵਿੱਚ ਹਰ ਸਾਲ ਸਾਡੇ ਗੁਰਧਾਮਾਂ ਦੇ ਦਰਸ਼ਨ ਕਰਨ ਲਈ ਜਥਾ ਜਾਂਦਾ ਹੈ, ਉਹਨਾਂ ਨਾਲ ਅਕਸਰ ਬੀਬੀਆਂ ਵੀ ਜਾਂਦੀਆਂ, ਔਰ ਇਸ ਬੀਬੀ ਨਾਲ ਜਿਹੜੀ ਘਟਨਾ ਘਟੀ ਹੈ, ਇਹ ਕੋਈ ਸਧਾਰਨ ਘਟਨਾ ਨਹੀਂ ਹੈ, ਇਹ ਬੜੀ ਸਾਜ਼ਿਸ਼ ਦੇ ਤਹਿਤ ਹੈ। ਇਹਨੂੰ ਰੂਪ ਦਿੱਤਾ ਜਾ ਰਿਹਾ ਹੈ ਕਿ ਇਸ ਨੇ ਆਪਣੀ ਮਰਜ਼ੀ ਨਾਲ ਨਿਕਾਹ ਕੀਤਾ, ਇਸਲਾਮ ਕਬੂਲ ਕੀਤਾ, ਜਦੋਂ ਕਿ ਉਸ ਨੂੰ ਕਿਡਨੈਪ ਕੀਤਾ ਗਿਆ, ਕਿਉਂਕਿ ਉਹਨਾਂ ਦਾ ਟਾਰਗੇਟ ਹੈ। ਪਿੱਛੇ ਜੇ ਹੜ੍ਹ ਆਏ ਸੀ, ਹੜ੍ਹਾਂ ਵਿੱਚ ਦੇਖਿਆ ਕਿ ਆਮ ਪਬਲਿਕ ਉੱਥੇ ਕਹਿ ਰਹੀ ਹੈ, ਯਾਰ ਪੰਜਾਬ ਵੱਲੋਂ ਪਾਣੀ ਆ ਰਿਹਾ, ਜੇ ਉੱਥੋਂ ਦੀਆਂ ਸਿੱਖਾਂ ਦੀਆਂ ਲੜਕੀਆਂ ਆ ਜਾਣ ਤੇ ਅਸੀਂ ਦੋ ਦੋ ਚਾਰ ਚਾਰ ਆਪਣੀਆਂ ਬੀਬੀਆਂ ਉੱਥੇ ਰੱਖੀਏ। ਤਾਂ ਉਹਨਾਂ ਦੀ ਮਾਨਸਿਕਤਾ ਜਿਹੜੀ ਹੈਗੀ ਆ, ਉਹ ਸਾਡੇ ਸਿੱਖ ਔਰ ਹਿੰਦੂ ਵਿਰੋਧੀ ਹੈ।
ਭਾਰਤੀ ਇਮੀਗ੍ਰੇਸ਼ਨ ਰਿਕਾਰਡਾਂ ਮੁਤਾਬਕ Sarabjeet Kaur 4 ਨਵੰਬਰ ਨੂੰ ਅਟਾਰੀ ਸਰਹੱਦ ਦੇ ਜ਼ਰੀਏ 1932 ਸ਼ਰਧਾਲੂਆਂ ਦੇ ਜਥੇ ਦੇ ਨਾਲ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਲਈ ਪਾਕਿਸਤਾਨ ਗਈ ਸੀ, ਪਰ 10 ਦਿਨਾਂ ਦੀ ਯਾਤਰਾ ਤੇ ਪਾਕਿਸਤਾਨ ਦੇ ਵੱਖ-ਵੱਖ ਗੁਰਦੁਆਰਿਆਂ ਦੇ ਦਰਸ਼ਨਾਂ ਤੋਂ ਬਾਅਦ ਆਖਰੀ ਜੱਥਾ ਵੀ ਭਾਰਤ ਪਹੁੰਚ ਗਿਆ, ਪਰ ਸਰਬਜੀਤ ਕੌਰ ਘਰ ਨਹੀਂ ਪਰਤੀ। ਜਾਂਚ 'ਚ ਇਹ ਵੀ ਸਾਹਮਣੇ ਆਇਆ ਕਿ ਭਾਰਤੀ ਔਰਤ ਨੇ 4 ਨਵੰਬਰ ਨੂੰ ਜਥੇ 'ਚ ਸ਼ਾਮਲ ਹੋਣ ਤੇ ਪਾਕਿਸਤਾਨ ਲਈ ਰਵਾਨਾ ਹੋਣ ਵੇਲੇ ਪਾਕਿਸਤਾਨੀ ਇਮੀਗ੍ਰੇਸ਼ਨ ਦਫ਼ਤਰ 'ਚ ਭਰੇ ਗਏ ਫਾਰਮ 'ਚ ਆਪਣੀ ਮੁੱਢਲੀ ਜਾਣਕਾਰੀ ਅਧੂਰੀ ਛੱਡ ਦਿੱਤੀ ਸੀ ਤੇ ਆਪਣੀ ਕੌਮੀਅਤ ਤੇ ਪਾਸਪੋਰਟ ਦਾ ਨੰਬਰ ਵੀ ਨਹੀਂ ਦਿੱਤਾ ਸੀ। ਜਾਣਕਾਰੀ ਮੁਤਾਬਕ ਮਹਿਲਾ ਤੇ ਕਪੂਰਥਲਾ ਸਿਟੀ ਪੁਲਿਸ ਸਟੇਸ਼ਨ 'ਚ ਵੱਖ-ਵੱਖ ਧਾਰਾਵਾਂ ਤਹਿਤ ਮਾਮਲੇ ਦਰਜ ਕੀਤੇ ਗਏ ਸੀ। ਬਠਿੰਡਾ ਜ਼ਿਲ੍ਹਾ ਪੁਲਿਸ ਨੇ ਵੀ ਮਾਮਲਾ ਦਰਜ ਕੀਤਾ ਹੈ। ਸੂਤਰਾਂ ਮੁਤਾਬਕ ਉਸ ਨੂੰ ਇਹਨਾਂ ਮਾਮਲਿਆਂ ਦੇ ਵਿੱਚ ਅਦਾਲਤ ਨੇ ਬਰੀ ਵੀ ਕਰ ਦਿੱਤਾ ਸੀ। ਪੁਲਿਸ ਹੁਣ ਇਹ ਪਤਾ ਲਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਪਾਸਪੋਰਟ ਲਈ ਅਰਜ਼ੀ ਦਿੰਦੇ ਸਮੇਂ ਉਸਨੇ ਕਿਹੜੇ ਦਸਤਾਵੇਜ਼ ਜਮ੍ਹਾਂ ਕਰਵਾਏ ਸੀ ਤੇ ਉਸਨੇ ਪੁਲਿਸ ਕਲੀਅਰੈਂਸ ਰਿਪੋਰਟ ਕਿੱਥੋਂ ਲਈ ਸੀ ਅਤੇ ਕੀ ਦਸਤਾਵੇਜ਼ ਅਸਲੀ ਸਨ ਜਾਂ ਫਿਰ ਨਕਲੀ।
ਇਸ ਦੇ ਨਾਲ ਹੀ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ, ਜਿੱਥੇ ਕਿ ਅੱਜ ਇਸ ਖਾਸ ਪ੍ਰੋਗਰਾਮ ਦੇ ਵਿੱਚ ਤੁਸੀਂ ਸਾਰਿਆਂ ਨੇ ਆਪਣੀ ਰਾਏ ਦੇਣੀ ਹੈ ਤੇ ਇਸ ਪ੍ਰੋਗਰਾਮ ਦੇ ਵਿੱਚ ਆਪਣੀ ਸਾਂਝ ਪਾਉਣੀ ਹੈ। ਚਾਹੇ ਉਹ ਸਾਂਝ ਤੁਸੀਂ ਕਮੈਂਟਾਂ ਦੇ ਜ਼ਰੀਏ ਪਾਓ, ਚਾਹੇ ਤੁਸੀਂ ਕਾਲ ਕਰਕੇ ਪਾਓ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਪਰ ਜੇਕਰ ਤੁਸੀਂ ਕਾਲ ਕਰਦੇ ਹੋ ਤਾਂ 0172 50 13 426 ਉੱਤੇ ਕਾਲ ਕਰਕੇ ਤੁਸੀਂ ਇਸ ਦੇ ਸੰਬੰਧ ਵਿੱਚ ਰਾਏ ਜ਼ਰੂਰ ਦਿਓ ਕਿ ਸਰਬਜੀਤ ਕੌਰ ਤੇ ਦਬਾਅ ਬਣਾਇਆ ਹੋਏਗਾ ਜਾਂ ਸਰਬਜੀਤ ਕੌਰ ਜਿਸ ਤਰੀਕੇ ਦੇ ਨਾਲ ਪਾਕਿਸਤਾਨ ਗਈ ਹੈ, ਉਸ ਤੋਂ ਬਾਅਦ ਵਿੱਚ ਜੇਕਰ ਉਸਨੇ ਵਿਆਹ ਕਰਾ ਲਿਆ ਹੈ ਤੇ ਇਸਲਾਮ ਕਬੂਲਿਆ, ਨਾਮ ਬਦਲ ਲਿਆ, ਉਸ ਤੋਂ ਬਾਅਦ ਵਿੱਚ ਕੀ ਉਸ ਨੂੰ ਮਾਫ ਕਰ ਦੇਣਾ ਚਾਹੀਦਾ ਹੈ, ਜਾਂ ਫਿਰ ਇਸ ਦੇ ਸੰਬੰਧ ਵਿੱਚ ਜਥੇਦਾਰਾਂ ਦੀ ਮਾਫੀ ਦੇ ਬਾਰੇ ਵੀ ਗੱਲਬਾਤ ਕਹੀ ਜਾ ਰਹੀ ਹੈ ਕਿ ਸਾਬਕਾ ਜਥੇਦਾਰ ਤੇ ਮੌਜੂਦਾ ਜਥੇਦਾਰ ਨੂੰ ਇਸ ਮਾਮਲੇ ਤੇ ਮਾਫੀ ਮੰਗਣੀ ਚਾਹੀਦੀ ਹੈ, ਕਿ ਉਹਨਾਂ ਤੋਂ ਮਾਫੀ ਮੰਗਵਾਉਣੀ ਕਿੰਨੀ ਕੁ ਹੱਦ ਤੱਕ ਠੀਕ ਹੈ? ਇਸ ਦੇ ਬਾਰੇ ਤੁਸੀਂ ਆਪਣੀ ਰਾਏ ਜ਼ਰੂਰ ਦੇਣੀ ਹੈ। ਇੱਕ ਕਾਲਰ ਸਾਡੇ ਨਾਲ ਜੁੜ ਚੁੱਕੇ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ ਤੇ ਕਿਹੜੇ ਜ਼ਿਲ੍ਹੇ ਤੋਂ ਬੋਲ ਰਹੇ ਹੋ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਬਲਵਿੰਦਰ ਗਿੱਲ ਆ, ਮੈਂ ਵਿਧਾਨ ਸਭਾ ਹਲਕਾ ਜੰਡਿਆਲਾ ਗੁਰੂ ਤੋਂ ਗੱਲ ਕਰ ਰਿਹਾ ਜੀ।
ਜੀ ਸਰ, ਤੁਹਾਡੇ ਤੋਂ ਸਵਾਲ ਇਹੀ ਹੈ ਕਿ ਜਿਸ ਤਰੀਕੇ ਦੇ ਨਾਲ ਪਾਕਿਸਤਾਨ ਗਈ ਔਰਤ ਸਰਬਜੀਤ ਕੌਰ ਵਾਪਸ ਨਹੀਂ ਪਰਤੀ, ਇਸ ਮਾਮਲੇ ਨੂੰ ਲੈ ਕੇ ਕਾਫੀ ਜ਼ਿਆਦਾ ਬਿਆਨ ਸਾਹਮਣੇ ਆ ਰਹੇ ਨੇ। ਕਈਆਂ ਨੇ ਤੇ ਇਸ ਤੋਂ ਦੱਸਿਆ ਹੈ ਕਿ ਇਸ ਮਾਮਲੇ ਦੇ ਵਿੱਚ ਐਸਜੀਪੀਸੀ ਮੈਂਬਰਾਂ ਸਮੇਤ ਜਥੇਦਾਰ ਸਾਹਿਬਾਨ ਨੂੰ, ਸਾਬਕਾ ਜਥੇਦਾਰ ਤੇ ਮੌਜੂਦਾ ਜਥੇਦਾਰ ਸਾਹਿਬਾਨ ਨੂੰ ਮਾਫੀ ਮੰਗਣੀ ਚਾਹੀਦੀ ਹੈ। ਉਹਨਾਂ ਦੀ ਮਾਫੀ ਇਸ ਮਾਮਲੇ ਦੇ ਵਿੱਚ ਤੁਹਾਨੂੰ ਠੀਕ ਲੱਗਦੀ ਹੈ ਕਿ ਉਹਨਾਂ ਦਾ ਇਸ ਮਾਮਲੇ ਦੇ ਵਿੱਚ ਕੀ ਕਸੂਰ ਲੱਗਦਾ ਹੈ ਤੁਹਾਨੂੰ?
ਦੇਖੋ ਗੱਲ ਭੈਣ ਜੀ ਇਸ ਤਰ੍ਹਾਂ ਵਾ ਵੀ ਪਾਕਿਸਤਾਨ ਦੇ ਅੰਦਰ ਵੱਖ-ਵੱਖ ਤਰੀਕਾਂ ਨੂੰ ਹਰ ਵਾਰ ਜਥੇ ਜਾਂਦੇ ਰਹਿੰਦੇ ਆ, ਔਰ ਜਦੋਂ ਜਥੇ ਜਾਂਦੇ ਆ ਤੇ ਸੁਭਾਵਿਕ ਆ ਕਿ ਉੱਥੋਂ ਨਾਲ ਸਾਡੇ ਪੰਜਾਬ ਦੇ ਅੰਦਰੋਂ ਸਾਡੀਆਂ ਧੀਆਂ ਭੈਣਾਂ, ਕੋਈ ਵਿਆਹੁਤਾ ਔਰਤਾਂ ਜਿਹੜੀਆਂ ਉਹ ਵੀ ਨਾਲ ਜਾਂਦੀਆਂ।
ਜੀ ਹੂੰ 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 ਹੂੰ
ਸੋ ਜਿੱਥੋਂ ਤੱਕ ਮੇਰਾ ਸਵਾਲ ਆ, ਮੈਂ ਇਹ ਸਮਝਦਾ ਵਾਂ ਕਿ ਜਿਸ ਜਥੇ ਦੇ ਨਾਲ ਲੜਕੀਆਂ ਜਾਂ ਵਿਆਹੀਆਂ ਹੋਈਆਂ ਸਾਡੀਆਂ ਭੈਣਾਂ ਨਾਲ ਜਾਂਦੀਆਂ, ਇਹ ਅਹਿਮ ਜ਼ਿੰਮੇਵਾਰੀ ਜਿਹੜੀ ਆ ਉਹ ਜਥੇ ਦੀ ਬਣਦੀ ਆ, ਜਿਹੜਾ ਜਥੇ ਦੀ ਅਗਵਾਈ ਕਰ ਰਿਹਾ।
ਹੂੰ ਹੂੰ
ਸੋ ਮੈਂ ਇਹ ਸਮਝਦਾ ਵਾਂ ਕਿ ਅਕਾਲ ਤਖਤ ਸਾਹਿਬ ਦੇ ਜਾਂ ਜਥੇਦਾਰਾਂ ਤੋਂ ਮਾਫੀ ਮੰਗਾਉਣਾ ਇਹ ਕੋਈ ਮਸਲੇ ਦਾ ਹੱਲ ਨਹੀਂ ਆ।
ਬਿਲਕੁਲ ਬਿਲਕੁਲ।
ਤੁਸੀਂ ਦੇਖਿਆ ਕਿ ਸਾਡੇ ਦੇਸ਼ ਦੇ ਅੰਦਰ ਧਰਮ ਪਰਿਵਰਤਨ ਜਿਹੜਾ ਲਗਾਤਾਰ ਹੋ ਰਿਹਾ, ਔਰ ਸਾਡੇ ਸਿੱਖਾਂ ਦੀਆਂ ਕੁੜੀਆਂ ਨੂੰ ਔਰ ਹਿੰਦੂਆਂ ਦੀਆਂ ਕੁੜੀਆਂ ਨੂੰ ਬਹੁਤ ਜ਼ਿਆਦਾ ਟਾਰਗੇਟ ਕੀਤਾ ਜਾ ਰਿਹਾ।
ਹੂੰ ਹੂੰ।
ਸੋ ਮੈਂ ਸਮਝਦਾ ਵਾਂ ਕਿ ਇਹ ਕਿਤੇ ਨਾ ਕਿਤੇ ਸੋਚੀ ਸਮਝੀ ਬੜੀ ਤਗੜੀ ਸਾਜ਼ਿਸ਼ ਆ, ਪਲਾਨਿੰਗ ਆ, ਜਿਹਦੇ ਤਹਿਤ ਸਾਡੇ ਦੇਸ਼ ਦੀ ਸਰਕਾਰ ਨੂੰ, ਸਾਡੀ ਸੂਬੇ ਦੀ ਸਰਕਾਰ ਨੂੰ ਇਹ ਬੜੇ ਤਤਪਰ ਰਹਿਣ ਦੀ ਲੋੜ ਆ ਔਰ ਬੜੀ ਬਰੀਕੀ ਦੇ ਨਾਲ ਇਹਦੀ ਜਾਂਚ ਕਰਨ ਦੀ ਲੋੜ ਆ। ਜਿਸ ਤਰੀਕੇ ਦੇ ਨਾਲ Sarabjeet Kaur ਨੇ ਪਾਕਿਸਤਾਨ ਬਾਰਡਰ ਤੋਂ ਇੰਡੀਆ ਵਾਲੇ ਪਾਸੇ ਜਦੋਂ ਪਾਕਿਸਤਾਨ ਦੇ ਵਿੱਚ ਗਈ, ਤਾਂ ਮੈਂ ਸਮਝਦਾ ਕਿ ਕੁਝ ਜਾਣਕਾਰੀਆਂ ਮੈਨੂੰ ਪਤਾ ਲੱਗਾ ਕਿ ਉਹਨੇ ਅਧੂਰੀਆਂ ਛੱਡੀਆਂ।
ਹੂੰ ਹੂੰ ਹੂੰ
ਸੋ ਇਹ ਗੱਲ ਜਿਹੜੀ ਆ ਬੜੀ ਚਿੰਤਾ ਦਾ ਵਿਸ਼ਾ ਵਾ। ਤੁਸੀਂ ਦੇਖੋ ਕਿ ਸਿੱਖ ਪਰਿਵਾਰ ਦੀ ਇੱਕ ਲੇਡੀਜ਼ ਨੂੰ ਉੱਥੇ ਧਰਮ ਪਰਿਵਰਤਨ ਚਾਹੇ ਉਹਨੇ ਕੀਤਾ, ਚਾਹੇ ਉਹਨਾਂ ਦੀ ਸਰਕਾਰ ਨੇ ਕਰਵਾਇਆ ਵਾ, ਇਹ ਸਾਡੇ ਪੰਜਾਬ ਲਈ ਇੱਕ ਅਹਿਮ ਜ਼ਿੰਮੇਵਾਰੀ ਬਣਦੀ ਆ।
ਹੂੰ ਹੂੰ
ਤੁਸੀਂ ਦੇਖੋ ਕਿ ਪੰਜਾਬ ਦੇ ਅੰਦਰ ਇਹ ਤਾਂ ਸਰਬਜੀਤ ਕੌਰ ਦਾ ਮਸਲਾ, ਪਰ ਮੈਂ ਤੁਹਾਨੂੰ ਥੋੜਾ ਜਿਹਾ ਤੁਹਾਡੇ ਮਾਧਿਅਮ ਤੋਂ ਇਹ ਗੱਲ ਦੱਸਣੀ ਚਾਹੁੰਦਾ ਕਿ ਅੱਜ ਪੰਜਾਬ ਦੇ ਅੰਦਰ ਚਾਹੇ ਮੁਸਲਿਮ ਹੋਵੇ, ਚਾਹੇ ਕ੍ਰਿਸਚਨ ਹੋਵੇ, ਬਹੁਤ ਸਾਰੇ ਪੰਜਾਬ ਦੇ ਕਈ ਲੋਕ ਜਿਹੜੇ ਆ ਉਹ ਆਪਣਾ ਧਰਮ ਤਬਦੀਲ ਜਿਹੜੇ ਆ ਉਹ ਕਰ ਰਹੇ ਆ।
ਹੂੰ ਹੂੰ
ਇਹ ਸਾਡੇ ਸਮਾਜ ਵਾਸਤੇ, ਸਾਡੇ ਦੇਸ਼ ਵਾਸਤੇ, ਸਾਡੇ ਸੂਬੇ ਵਾਸਤੇ ਬਹੁਤ ਤਗੜਾ ਜਿਹੜਾ ਇਹ ਸੋਚਣ ਦਾ ਵਿਸ਼ਾ ਵਾ, ਚਿੰਤਾ ਦਾ ਵਿਸ਼ਾ।
ਜੀ ਜੀ ਬਲਵਿੰਦਰ ਜੀ, ਇੱਥੇ ਮੈਂ ਤੁਹਾਨੂੰ ਦੱਸਦਾ, ਉਹਨਾਂ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਜਿਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ, ਮੈਂ ਇਸਲਾਮ ਕਬੂਲ ਲਿਆ, ਹਾਲਾਂਕਿ ਨਾਮ ਬਦਲ ਲਿਆ, ਨੂਰ ਹੁਸੈਨ ਰੱਖ ਲਿਆ। ਕੀ ਲੱਗਦਾ ਹੈ ਕਿ ਉਹਨਾਂ ਤੇ ਦਬਾਅ ਬਣਾਇਆ ਹੋਏਗਾ ਜਿਸ ਤਰੀਕੇ ਦੇ ਨਾਲ ਉਹ ਪਾਕਿਸਤਾਨ ਤੋਂ ਖੁਦ ਨਹੀਂ ਵਾਪਸ ਆਈ ਜਾਂ ਫਿਰ ਉਹਨਾਂ ਨੂੰ ਰੱਖਿਆ ਗਿਆ? ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਇੱਕ ਚੀਜ਼ ਤਾਂ ਬੜੀ ਕਲੀਅਰ ਜੀ ਗੱਲ ਆ, ਜੇ ਉਹ ਆਪ ਆਪਣਾ ਧਰਮ ਕਬੂਲ ਕਰਨਾ ਚਾਹੁੰਦੇ ਸੀ ਤਾਂ ਉਹ ਮੇਰੇ ਹਿਸਾਬ ਨਾਲ ਉਹ ਇੱਥੇ ਵੀ ਆਪਣਾ ਧਰਮ ਕਬੂਲ ਕਰ ਸਕਦੇ ਸੀ, ਕਿਉਂਕਿ
ਹੂੰ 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 ਪਰ ਉੱਥੇ ਪਾਕਿਸਤਾਨ ਦੇ ਵਿਅਕਤੀ ਦੇ ਨਾਲ 9 ਸਾਲਾਂ ਤੋਂ ਸੰਪਰਕ ਦੇ ਵਿੱਚ ਸੀ ਇਹ ਔਰਤ।
ਹਾਂ 9 ਸਾਲਾਂ ਤੋਂ ਸੰਪਰਕ ਦੇ ਵਿੱਚ ਸੀਗੇ। ਮੈਂ ਸਮਝਦਾ ਵਾਂ ਵੀ ਇਹ ਕਿਤੇ ਨਾ ਕਿਤੇ ਬਹੁਤ ਤਗੜੀ ਸਾਜ਼ਿਸ਼ ਜਿਹੜੀ ਆ ਕੀਤੀ ਗਈ ਆ। ਇਹ ਮੈਨੂੰ ਕੋਈ ਇਹ ਸਾਜ਼ਿਸ਼ ਦੇ ਤਹਿਤ ਇਹ ਸਾਰਾ ਜਿਹੜਾ ਕਾਰਜਕ੍ਰਮ ਹੋਇਆ, ਇਹ ਮਤਲਬ ਮੈਂ ਤਾਂ ਇਹਨਾਂ ਨੂੰ ਸਾਜ਼ਿਸ਼ ਦੇ ਤਹਿਤ ਕਹੂੰਗਾ।
ਹੂੰ ਹੂੰ ਹੂੰ
ਦੇਖੋ, ਜਿਹੜਾ ਸਾਡਾ ਕੋਈ ਵਿਅਕਤੀ, ਇਨਸਾਨ, ਚਾਹੇ ਭੈਣ ਸਾਡੀ ਕੋਈ ਉੱਧਰ ਪਾਕਿਸਤਾਨ 'ਚ ਜਾਂਦੀ ਆ, ਤਾਂ ਮੈਂ ਸਮਝਦਾ ਕਿ ਉੱਥੋਂ ਦੇ ਲੋਕ ਜਿਹੜੇ ਆ ਉਹਨਾਂ ਨੂੰ ਬਹਿਲਾ ਫੁਸਲਾ ਕੇ, ਤੁਸੀਂ ਦੇਖੋ ਵੀ ਜਿੰਨੇ ਵੀ ਮੁਸਲਮਾਨਾਂ ਦੇ ਮੁੰਡੇ ਸਾਡੇ ਹਿੰਦੂਆਂ ਦੀ ਕੁੜੀ ਨਾਲ ਜਾਂ ਸਿੱਖਾਂ ਦੀ ਕੁੜੀ ਨਾਲ ਸ਼ਾਦੀ ਕਰਾਉਂਦੇ ਆ, ਉਹਨਾਂ ਦਾ ਇੱਕ ਟਾਰਗੇਟ ਹੁੰਦਾ ਕਿ ਮੈਂ ਇਸ ਪਰਿਵਾਰ ਤੋਂ ਜਾਂ ਇਸ ਸਮਾਜ ਦੀ ਲੜਕੀ ਨੂੰ ਆਪਣੇ ਜਾਲ ਦੇ ਵਿੱਚ ਫਸਾ ਕੇ ਕਿਸ ਤਰੀਕੇ ਨਾਲ ਉਹ ਧਰਮ ਤਬਦੀਲ ਕਰਦੇ ਆ, ਔਰ ਆਪਾਂ ਇਸ ਨੂੰ ਭਲੀ ਭਾਂਤੀ ਜਾਣਦੇ ਆ ਸਾਰੇ।
ਹੂੰ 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 ਜੀ ਹੂੰ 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 ਹੂੰ
ਸੋ ਇਹ ਤਾਂ ਮੈਂ ਸਮਝਦਾ ਕਿ ਜਿੰਨਾ ਚਿਰ ਸਰਬਜੀਤ ਕੌਰ ਪੰਜਾਬ ਦੇ ਵਿੱਚ ਵਾਪਸ ਨਹੀਂ ਆਉਂਦੀ ਜਾਂ ਸਾਡੀ ਸਰਕਾਰ ਦਾ ਕੋਈ ਦਬਾਅ ਨਹੀਂ ਬਣਦਾ ਉਹਨੂੰ ਵਾਪਸ ਲਿਆਉਣ ਦਾ, ਉਦੋਂ ਤੱਕ ਮੈਂ ਸਮਝਦਾ ਵਾਂ ਕਿ ਇਹਦਾ ਜਿਹੜਾ ਵਾ ਵੀ ਆਪਾਂ ਕੋਈ ਹੱਲ ਲੱਭਿਆ ਨਹੀਂ ਜਾ ਸਕਦਾ, ਕਿਉਂਕਿ ਜੋ ਗੱਲ ਉਹਦੇ ਮੂੰਹ ਤੋਂ ਸਾਨੂੰ ਪਤਾ ਲੱਗਣੀ ਆ, ਮੈਂ ਸਮਝਦਾ ਵੀ ਉਹੀ ਸਾਡੇ ਵਾਸਤੇ ਅਹਿਮ ਹੋਏਗੀ। ਔਰ ਮੈਂ ਭੈਣ ਜੀ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਕਿ ਦੇਖੋ, ਜਿੱਥੋਂ ਤੱਕ ਧਰਮ ਪਰਿਵਰਤਨ ਦਾ ਮੁੱਦਾ ਵਾ, ਉਹ ਸਿਆਣਿਆਂ ਦੀ ਕਹਾਵਤ ਆ ਵੀ ਜਿਸ ਤਨ ਜਦੋਂ ਬੀਤਦੀ ਹੈ ਤੇ ਉਹੀ ਜਾਣਦਾ।
ਹੂੰ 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 ਹੂੰ
ਸੋ ਉਹਦੇ ਨਾਲ ਪਤਾ ਨਹੀਂ ਉਹਦੀ ਕੀ ਮਜਬੂਰੀ ਹੋਏਗੀ, ਉਹਦੇ ਨਾਲ ਕੀ ਇਸ ਤਰ੍ਹਾਂ ਦਾ ਕੋਈ ਗੱਲ ਕੀਤੀ ਹੋਊਗੀ ਜਿਹਦੇ ਨਾਲ ਉਹ ਉਹਨਾਂ ਦੇ ਜਾਲ ਦੇ ਵਿੱਚ ਫਸ ਗਈ ਆ।
ਹੂੰ, ਠੀਕ ਹੈ ਬਲਵਿੰਦਰ ਜੀ, ਇੱਥੇ ਸਵਾਲ ਇਹ ਵੀ ਹੈ ਕਿ ਇਹ ਕੋਈ ਪਹਿਲਾ ਮਾਮਲਾ ਨਹੀਂ, ਇਸੇ ਤਰ੍ਹਾਂ ਦੇ ਬਹੁਤ ਸਾਰੇ ਪਹਿਲਾਂ ਵੀ ਮਾਮਲੇ ਸਾਹਮਣੇ ਆਏ ਜਿੱਥੇ ਕਿ ਪਾਕਿਸਤਾਨ ਗਈਆਂ ਹੋਈਆਂ ਕੁਝ ਲੜਕੀਆਂ ਵਾਪਸ ਨਹੀਂ ਆਈਆਂ, ਕੁਝ ਜਾਂਦੀਆਂ ਨੇ ਫਿਰ ਵਾਪਸ ਨਹੀਂ ਆਉਂਦੀਆਂ, ਥੋੜੇ ਸਮੇਂ ਬਾਅਦ ਉਹਨਾਂ ਦੇ ਵੱਲੋਂ ਇਸਲਾਮ ਕਬੂਲ ਲਿਆ ਜਾਂਦਾ ਹੈ ਤੇ ਵਿਆਹ ਕਰਵਾ ਲਿਆ ਜਾਂਦਾ ਹੈ। ਤੇ
ਬਿਲਕੁਲ ਭੈਣ ਜੀ, ਤੁਹਾਡੀ ਗੱਲ ਹੈ ਬਿਲਕੁਲ, ਮੈਂ ਇਸ ਗੱਲ ਨਾਲ ਸਹਿਮਤ ਹਾਂ। ਔਰ ਪਾਕਿਸਤਾਨ ਹੀ ਨਹੀਂ, ਪੰਜਾਬ ਦੇ ਅੰਦਰ ਵੀ ਐਸੇ ਕਈ ਮੁੱਦੇ ਆ ਜਿਹੜੇ ਪੰਜਾਬ ਦੀਆਂ ਲੜਕੀਆਂ ਸਾਡੀਆਂ ਵਾ ਜਿਨ੍ਹਾਂ ਨੇ ਉਹ ਜਿਹੜੇ ਇੱਕ ਟਾਰਗੇਟ ਰਾਹੀਂ ਜਿਹੜੇ ਆ ਧਰਮ ਕਬੂਲੇ ਆ, ਚਾਹੇ ਉਹ ਕਿਸੇ ਵੀ ਤਰ੍ਹਾਂ ਦਾ ਲਾਲਚ ਹੋਵੇ, ਚਾਹੇ ਉਹ ਪਿਆਰ ਦਾ ਲਾਲਚ ਹੋਵੇ ਜਾਂ ਕਿਸੇ ਹੋਰ ਚੀਜ਼ ਦਾ ਲਾਲਚ ਹੋਵੇ।
ਹੂੰ ਹੂੰ ਹੂੰ
ਔਰ ਬਹੁਤ ਸਾਰੇ ਕਈ ਹਿੰਦੂਆਂ ਦੀ ਕੁੜੀਆਂ ਵਾ, ਸਾਡੇ ਸਿੱਖਾਂ ਦੀਆਂ ਕੁੜੀਆਂ ਜਿਨ੍ਹਾਂ ਨੇ ਇਹ ਧਰਮ ਜਿਹੜੇ ਆ ਉਹ ਕਬੂਲਿਆ, ਕਿਸ ਕਾਰਨ ਕਬੂਲਿਆ, ਮੈਂ ਸਮਝਦਾ ਵੀ ਇਸ ਚੀਜ਼ ਦੇ ਉੱਤੇ ਰੋਕ ਲੱਗਣੀ ਚਾਹੀਦੀ ਆ।
ਹੂੰ
ਔਰ ਮੈਂ ਥੋੜ੍ਹੀ ਜਿਹੀ ਜਾਣਕਾਰੀ ਤੁਹਾਡੀ ਵਧਾ ਦੇਣਾ ਚਾਹੁੰਦਾ ਕਿ ਅੱਜ ਦੇਖੋ, ਇਹ ਤਾਂ ਸਰਬਜੀਤ ਦਾ ਮੁੱਦਾ, ਪਰ ਅੱਜ ਪੰਜਾਬ ਦੇ ਅੰਦਰ ਜਿੰਨਾ ਵਾਲਮੀਕੀ ਜਾਂ ਮਜ਼੍ਹਬੀ ਸਿੱਖ ਜਿਹੜਾ ਕ੍ਰਿਸਚਨ ਧਰਮ ਨੂੰ ਵਿੱਚ ਤਬਦੀਲ ਹੋ ਰਿਹਾ, ਮੈਂ ਸਮਝਦਾ ਸਾਡੇ ਸਮਾਜ ਵਾਸਤੇ ਇਹ ਵੀ ਇੱਕ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਵਾ।
ਹੂੰ ਹੂੰ ਜੀ ਜੀ। ਹੂੰ ਹੂੰ ਹੂੰ
ਤਾਂ ਮੈਂ ਸਮਝਦਾ ਵੀ ਕਿਤੇ ਨਾ ਕਿਤੇ ਉਹ ਜਿਹੜੇ ਲੋਕ ਸਾਡੇ ਕੋਈ ਜੱਟ ਸਿੱਖ ਵੀ ਕ੍ਰਿਸਚਨ ਦੇ ਵਿੱਚ ਤਬਦੀਲ ਹੋ ਰਹੇ ਆ, ਸੋ ਮੈਂ ਸਮਝਦਾ ਵੀ ਇਹ ਬੜਾ ਚਿੰਤਾ ਦਾ ਵਿਸ਼ਾ ਵਾ, ਸਾਨੂੰ ਇਹਦੇ ਵੱਲ ਵੀ ਧਿਆਨ ਦੇਣਾ ਚਾਹੀਦਾ ਵਾ। ਕਿਤੇ ਲੋਕ ਮਾਨ ਸਨਮਾਨ ਲਈ ਜਾ ਰਹੇ ਆ, ਜਿਨ੍ਹਾਂ ਦਾ ਇੱਥੇ ਆਪਣੇ ਸਮਾਜ ਦੇ ਵਿੱਚ ਕਿਤੇ ਮਾਨ ਸਨਮਾਨ ਨਹੀਂ ਹੁੰਦਾ, ਕਿਤੇ ਸਤਿਕਾਰ ਨਹੀਂ ਹੁੰਦਾ, ਤਾਂ ਮੈਂ ਸਮਝਦਾ ਵੀ ਇਹ ਚੀਜ਼ ਵੱਲ ਵੀ ਸਾਨੂੰ ਗੌਰ ਕਰਨਾ ਚਾਹੀਦਾ। ਜਿਹੜੇ ਸਾਡੇ ਲੋਕ ਧਰਮ ਤਬਦੀਲ ਕਰ ਰਹੇ ਆ, ਇਹ ਕਰਨਾ ਹੋਣਾ ਨਹੀਂ ਚਾਹੀਦਾ। ਕਿਤੇ ਨਾ ਕਿਤੇ ਮੈਂ ਸਮਝਦਾ ਸਾਡੀਆਂ ਸਰਕਾਰਾਂ ਨੂੰ, ਸਾਡੇ ਜਿਹੜੇ ਸਮਾਜ ਦੇ ਆਗੂ ਆ, ਉਹਨਾਂ ਵਾਸਤੇ ਵੀ ਕਿਤੇ ਨਾ ਕਿਤੇ ਬਹੁਤ ਵੱਡਾ ਪ੍ਰਸ਼ਨ ਚਿੰਨ੍ਹ ਜਿਹੜਾ ਲੱਗਦਾ ਨਜ਼ਰ ਆ ਰਿਹਾ।
ਹੂੰ ਨਾਲ ਹੀ ਬਲਵਿੰਦਰ ਜੀ, ਇਹ ਵੀ ਸਵਾਲ ਹੈ ਕਿ ਜਿਸ ਤਰੀਕੇ ਦੇ ਨਾਲ ਇਹ ਔਰਤ Sarabjeet Kaur ਦੀ ਗੱਲ ਕੀਤੀ ਜਾਵੇ ਤੇ ਇਹ ਚੰਗੀ ਅੱਧਖੜ ਉਮਰ ਦੀ ਔਰਤ ਹੈ, ਬੱਚਿਆਂ ਵਾਲੀ ਹੈ, ਪੋਤੇ ਪੋਤੀਆਂ ਵਾਲੀ ਔਰਤ ਹੈ, ਤੇ ਪਰ ਇਸ ਦੇ ਵੱਲੋਂ ਵੀ ਜਦੋਂ ਇਹ ਪਾਕਿਸਤਾਨ ਜਾਂਦੀ ਹੈ ਤੇ ਇਸਲਾਮ ਕਬੂਲਿਆ ਜਾਂਦਾ ਹੈ। ਹਾਲਾਂਕਿ ਇਸ ਤਰ੍ਹਾਂ ਦੀ ਉਮਰ ਦੇ ਬੰਦੇ ਤੇ ਦਬਾਅ ਬਣਾਉਣਾ ਕਾਫੀ ਜ਼ਿਆਦਾ ਮੁਸ਼ਕਲ ਹੁੰਦਾ ਹੈ, ਕਿਉਂਕਿ ਜਿਹਨੇ ਉਮਰਾਂ ਹੰਢਾਈਆਂ ਹੋਣ, ਖਾਸ ਕਰਕੇ ਹੁਣ ਜੇਕਰ ਗੱਲ ਕੀਤੀ ਜਾਵੇ ਆਮ ਬੱਚਿਆਂ ਦੀ, ਛੋਟੇ-ਛੋਟੇ ਬੱਚਿਆਂ ਦੀ, ਜਾਂ 21-22 ਸਾਲ ਦੀਆਂ ਕੁੜੀਆਂ ਦੀ, ਤੇ ਕੀ ਲੱਗਦਾ ਹੈ ਕਿ ਜਦੋਂ ਹੁਣ ਮੋਬਾਈਲ ਫੋਨ ਹਰ ਬੱਚੇ ਤੋਂ ਹੁੰਦਾ ਹੈ, ਮਾਪਿਆਂ ਨੂੰ ਆਪਣੇ ਬੱਚਿਆਂ ਤੇ ਧਿਆਨ ਦੇਣਾ ਚਾਹੀਦਾ ਕਿ ਬੱਚੇ ਕਿਹਦੇ ਨਾਲ ਗੱਲ ਕਰ ਰਹੇ ਨੇ?
ਹਾਂਜੀ,
ਜੇਕਰ ਇੰਨੀ ਅਧਖੜ ਉਮਰ ਦੀ ਔਰਤ 9 ਸਾਲ ਕਿਸੇ ਨਾਲ ਗੱਲਬਾਤ ਕਰਕੇ ਪਾਕਿਸਤਾਨ ਜਾ ਕੇ ਵਾਪਸ ਨਹੀਂ ਮੁੜਦੀ, ਤੁਹਾਨੂੰ ਲੱਗਦਾ ਕਿ ਬੱਚਿਆਂ ਦੇ ਬਾਰੇ ਧਿਆਨ ਰੱਖਣਾ ਚਾਹੀਦਾ ਮਾਪਿਆਂ ਨੂੰ?
ਬਿਲਕੁਲ ਭੈਣ ਜੀ, ਦੇਖੋ ਅੱਜ ਦੇ ਯੁੱਗ ਦੇ ਵਿੱਚ ਮਾਂ ਇੱਕ ਐਸੀ ਮਾਂ ਜਿਹਨੂੰ ਆਪਣੇ ਬੱਚੇ ਦਾ ਸਭ ਤੋਂ ਪਹਿਲਾਂ ਪਤਾ ਲੱਗਦਾ, ਕਿਉਂਕਿ ਬਾਪ ਨੇ ਬਾਹਰ ਆਪਣੇ ਕਾਰੋਬਾਰ ਲਈ, ਬਿਜ਼ਨਸ ਲਈ, ਆਪਣੀ ਬੱਚਿਆਂ ਨੂੰ ਪਾਲਣ ਪੋਸ਼ਣ ਲਈ ਉਹਨੇ ਕਮਾਈ ਕਰਨ ਜਾਣਾ ਹੁੰਦਾ।
ਹੂੰ ਹੂੰ ਹੂੰ
ਸੋ ਮਾਂ ਇੱਕ ਐਸੀ ਮਾਂ ਵਾ ਜਿਹਨੂੰ ਆਪਣੇ ਬੱਚੇ ਦਾ ਕੋਈ ਵੀ ਹਰਕਤ ਕਰਦਾ ਤੇ ਉਹਨੂੰ ਪਤਾ ਲੱਗਦਾ। ਸੋ ਅੱਜ ਦੇ ਯੁੱਗ ਦੇ ਵਿੱਚ ਸਾਡੇ ਛੋਟੇ ਬੱਚੇ ਆ ਚਾਹੇ ਵੱਡੇ ਬੱਚੇ ਆ, ਤੁਹਾਨੂੰ ਪਤਾ ਵੀ ਅੱਜ ਮੋਬਾਈਲ ਦੇ ਵਿੱਚ ਹਰ ਚੀਜ਼ ਅਵੇਲੇਬਲ ਆ ਤੇ ਉਹਨੂੰ ਅਸੀਂ ਜਿਸ ਤਰੀਕੇ ਨਾਲ ਚਾਹੀਏ ਉਸ ਤਰੀਕੇ ਨਾਲ ਯੂਜ਼ ਕਰ ਸਕਦੇ ਆ। ਇੱਕ ਆਮ ਸਧਾਰਨ ਤੋਂ ਬੰਦੇ ਤੋਂ ਜੇ ਅਗਰ ਮੋਬਾਈਲ ਦਾ ਅਸੀਂ ਇਸਤੇਮਾਲ ਕਰਦੇ ਹਾਂ ਤੇ ਮੈਂ ਸਮਝਦਾ ਕਿ ਬਹੁਤ ਸਾਰੀ ਟੈਕਨੋਲੋਜੀ ਅਸੀਂ ਹਾਸਲ ਕਰ ਸਕਦੇ ਹਾਂ। ਸੋ ਚਾਹੇ ਉਹ ਚੰਗੀ ਚੀਜ਼ ਹੋਵੇ ਚਾਹੇ ਮਾੜੀ ਹੋਵੇ, ਸੋ ਅੱਜ ਦੇ ਯੁੱਗ ਦੇ ਵਿੱਚ।
ਠੀਕ ਹੈ ਬਲਵਿੰਦਰ ਜੀ, ਬਹੁਤ ਬਹੁਤ ਧੰਨਵਾਦ। ਤੇ ਇਸੇ ਵਿਚਾਲੇ ਵੱਡੀ ਖਬਰ ਸਰਬਜੀਤ ਕੌਰ ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਸਰਬਜੀਤ ਕੌਰ ਨੇ ਜਿਹੜਾ ਇਸ ਵੀਡੀਓ ਦੇ ਵਿੱਚ ਇਸਲਾਮ ਕਬੂਲਣ ਦੀ ਗੱਲ ਕਹੀ ਹੈ, ਨਿਕਾਹ ਕਬੂਲਨਾਮੇ ਦੀ ਇਹ ਵੀਡੀਓ ਸਾਹਮਣੇ ਆਈ ਸਰਬਜੀਤ ਕੌਰ ਦੀ, ਜਿਹਦੇ ਵਿੱਚ ਉਹ ਕਹਿੰਦੀ ਹੋਈ ਨਜ਼ਰ ਆਈ ਇਸਲਾਮ ਕਬੂਲ ਕਰਦੇ ਦੀ ਇਹ ਵੀਡੀਓ ਜਿਹੜੀ ਹੈ ਸਾਹਮਣੇ ਆਉਣ ਦੇ ਦੌਰਾਨ ਇਹ ਵੀਡੀਓ ਦੇ ਵਿੱਚ ਉਹਨੇ ਇਹ ਕਿਹਾ ਕਿ ਉਹਨੇ ਆਪਣੀ ਮਰਜ਼ੀ ਦੇ ਨਾਲ ਇਸਲਾਮ ਤੇ ਨਿਕਾਹ ਕਬੂਲ ਕੀਤਾ ਹੈ। ਤਾਂ ਸਰਬਜੀਤ ਕੌਰ ਦੇ ਨਾਲ ਜੁੜੀ ਵੱਡੀ ਖਬਰ, ਤਾਂ ਇੱਕ ਵੀਡੀਓ ਸਾਹਮਣੇ ਆਈ ਹੈ ਜਿਹਦੇ ਵਿੱਚ ਉਹ ਕਹਿੰਦੀ ਹੋਈ ਨਜ਼ਰ ਆਈ ਕਿ 9 ਸਾਲਾਂ ਤੋਂ ਜਾਣਦੀ ਆ ਮੈਂ ਇਸ ਸ਼ਖਸ ਨੂੰ। ਸ਼ੇਖੂਪੁਰਾ ਦੀ ਮਸਜਿਦ ਦੇ ਵੱਲੋਂ ਬੀਤੇ ਦਿਨ ਜਾਰੀ ਕੀਤਾ ਗਿਆ ਸੀ ਨਿਕਾਹਨਾਮਾ। ਉੱਥੇ ਹੀ ਸਰਬਜੀਤ ਕੌਰ ਦੇ ਨਿਕਾਹ ਕਬੂਲਨਾਮੇ ਦੀ ਵੀਡੀਓ ਸਾਹਮਣੇ ਆਈ ਹੈ ਜਿਹਦੇ ਵਿੱਚ ਉਹ ਵਿਆਹ ਨੂੰ ਕਬੂਲਦੀ ਹੋਈ ਨਜ਼ਰ ਆਈ ਹੈ। ਤਾਂ ਇਸਲਾਮ ਕਬੂਲ ਕਰਦੇ ਦੀ ਵੀਡੀਓ ਸਾਹਮਣੇ ਆਈ ਹੈ। ਉਸਨੇ ਕਿਹਾ ਕਿ ਉਸਨੇ ਆਪਣੀ ਮਰਜ਼ੀ ਦੇ ਨਾਲ ਇਸਲਾਮ ਤੇ ਨਿਕਾਹ ਕਬੂਲ ਕੀਤਾ ਹੈ। ਤਾਂ ਸਰਬਜੀਤ ਕੌਰ ਨੂੰ ਲੈ ਕੇ ਖਬਰ ਸਾਹਮਣੇ ਆਈ ਹੈ ਜਿਸ ਦੇ ਨਾਲ ਨਿਕਾਹ ਕਰਵਾਇਆ। ਉਹਦਾ ਕਹਿਣਾ ਹੈ ਕਿ ਮੈਂ 9 ਸਾਲ ਤੋਂ ਉਸ ਨੂੰ ਜਾਣਦੀ ਸੀ। ਤਾਂ ਸ਼ੇਖੂਪੁਰਾ ਦੀ ਮਸਜਿਦ ਵੱਲੋਂ ਬੀਤੇ ਦਿਨ ਜਾਰੀ ਕੀਤਾ ਗਿਆ ਸੀ ਨਿਕਾਹਨਾਮਾ। ਉੱਥੇ ਹੀ ਸ਼ੇਖੂਪੁਰਾ ਦੇ ਪਿੰਡ ਪਿੰਡੀ ਦਾਸ ਦੇ ਵਾਸੀ ਹੁਸੈਨ ਦੇ ਨਾਲ ਉਸਨੇ ਵਿਆਹ ਕਰਵਾਇਆ। ਤਾਂ ਸਰਬਜੀਤ ਕੌਰ ਦੀ ਨਿਕਾਹ ਕਬੂਲਨਾਮੇ ਦੀ ਵੀਡੀਓ ਸਾਹਮਣੇ ਆਈ ਹੈ ਜਿਹਦੇ ਵਿੱਚ ਉਸਨੇ ਇਸਲਾਮ ਕਬੂਲ ਕਰਦਿਆਂ ਦੀ ਇਹ ਗੱਲ ਕਹੀ ਹੈ। ਇਸ ਦੌਰਾਨ ਉਹਨੇ ਕੀ ਕੁਝ ਕਿਹਾ ਉਹ ਸੁਣ ਲੈਂਦੇ ਹਾਂ।
ਤੁਸੀਂ ਮੁਸਲਮਾਨ ਹੋਣਾ ਚਾਹ ਰਹੇ ਹੋ?
ਹਾਂਜੀ।
ਆਪਣੀ ਮਰਜ਼ੀ ਨਾਲ ਹੋਣਾ ਚਾਹ ਰਹੇ ਹੋ?
ਹਾਂਜੀ, ਮੈਂ ਨਾਸਰ ਨੂੰ ਪਿਆਰ ਕਰਦੀ ਹਾਂ ਤੇ ਕਾਫੀ 9 ਸਾਲਾਂ ਤੋਂ ਜਾਣਦੀ ਇਹਨਾਂ ਨੂੰ।
ਅੱਛਾ, ਤੇ ਇਸਲਾਮ ਵੀ ਤੁਸੀਂ ਮਰਜ਼ੀ ਨਾਲ ਕਬੂਲ ਕਰ ਰਹੇ ਹੋ?
ਤੇ ਮੈਂ ਆਪਣੀ ਮਰਜ਼ੀ ਨਾਲ ਮਰਜ਼ੀ ਨਾਲ।
ਡਿਵੋਰਸ ਹੋ ਗਈ ਹੈ ਤੁਹਾਡੀ?
ਹਾਂਜੀ।
ਤਲਾਕ ਹੋ ਗਈ ਹੈ ਤੁਹਾਡੀ?
ਜੀ।
ਠੀਕ ਹੈ। 10,000 रुपये हक महर की एवज़ रूबरू गवाहान अल्लाह के हुक्म से किया जा रहा है कि आपको कबूल है?
ਤਾਂ ਇਸ ਦੌਰਾਨ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਸਰਬਜੀਤ ਕੌਰ ਦਾ ਬਿਆਨ ਸਾਹਮਣੇ ਆਇਆ ਹੈ ਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮੈਂ ਆਪਣੀ ਮਰਜ਼ੀ ਦੇ ਨਾਲ ਵਿਆਹ ਕਰਾਇਆ, ਮੇਰਾ ਤਲਾਕ ਹੋ ਚੁੱਕਿਆ ਹੈ। ਇਸਲਾਮ ਕਬੂਲ ਕਰਦਿਆਂ ਦੀ ਵੀਡੀਓ ਸਾਹਮਣੇ ਆਈ, ਮਰਜ਼ੀ ਦੇ ਨਾਲ ਕਬੂਲ ਕੀਤਾ ਇਸਲਾਮ ਤੇ ਨਿਕਾਹ। ਤਾਂ ਤਸਵੀਰਾਂ ਵੀ ਲਗਾਤਾਰ ਸਾਹਮਣੇ ਆ ਰਹੀਆਂ ਨੇ। ਉੱਥੇ ਹੀ ਜਿਸ ਦੇ ਨਾਲ ਨਿਕਾਹ ਕਰਵਾਇਆ ਉਸ ਨੂੰ 9 ਸਾਲ ਤੋਂ ਜਾਣਦੀ ਸਰਬਜੀਤ ਕੌਰ।
ਇਸ ਦੇ ਨਾਲ ਹੀ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਇੱਕ ਹੋਰ ਕਾਲਰ ਜੁੜੇ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ ਤੇ ਕਿਹੜੇ ਜ਼ਿਲ੍ਹੇ ਤੋਂ ਬੋਲ ਰਹੇ ਹੋ?
ਸਤਿ ਸ਼੍ਰੀ ਅਕਾਲ ਮੈਡਮ, ਗਿੱਦੜਬਾਹਾ ਤੋਂ ਬੋਲ ਰਿਹਾ ਜੀ, ਮਨੀਸ਼ ਚਾਵਲਾ।
ਜੀ ਮਨੀਸ਼ ਜੀ, ਜਿਸ ਤਰੀਕੇ ਦੇ ਨਾਲ Sarabjeet Kaur ਦੇ ਸੰਬੰਧ ਵਿੱਚ ਅੱਜ ਪ੍ਰੋਗਰਾਮ ਹੈ, Sarabjeet Kaur ਸਿੱਖ ਜਥੇ ਨਾਲ ਪਾਕਿਸਤਾਨ ਜਾਂਦੀ ਹੈ ਤੇ ਬਾਅਦ ਵਿੱਚ ਵਾਪਸ ਨਹੀਂ ਆਉਂਦੀ, ਇਸਲਾਮ ਕਬੂਲਣ ਦੀਆਂ ਗੱਲਾਂ ਉੱਡਦੀਆਂ ਨੇ ਤੇ ਨਿਕਾਹ ਦੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ।
ਜੀ
ਹਾਲਾਂਕਿ ਹੁਣ ਇੱਕ ਵੀਡੀਓ ਸਾਹਮਣੇ ਆਈ, ਉਹਦੇ ਵਿੱਚ ਉਹਨੇ ਕਬੂਲਿਆ ਵੀ ਹੈ, ਤੁਸੀਂ ਵੀ ਸੁਣਿਆ ਹੋਣਾ, ਜਿਹਦੇ ਵਿੱਚ ਉਹ ਕਹਿੰਦੀ ਹੋਈ ਨਜ਼ਰ ਆਈ ਹੈ ਕਿ ਮੈਂ ਆਪਣੀ ਮਰਜ਼ੀ ਨਾਲ ਨਿਕਾਹ ਕੀਤਾ, ਇਸਲਾਮ ਕਬੂਲਿਆ।
ਜੀ ਜੀ
ਤੇ ਇਹਨਾਂ ਚੀਜ਼ਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ? ਹਾਲਾਂਕਿ ਪੰਜਾਬ ਦੇ ਵਿੱਚ ਜਦੋਂ ਇਹ ਜਥੇ ਦੇ ਨਾਲ ਗਈ ਹੈ ਔਰਤ, ਕਾਫੀ ਸਵਾਲ ਉੱਠਦੇ ਨੇ ਕਿ ਕੀ ਸੁਰੱਖਿਆ ਏਜੰਸੀਆਂ ਦੇ ਵੱਲੋਂ ਇਹਦੀ ਚੈਕਿੰਗ ਨਹੀਂ ਕੀਤੀ ਗਈ ਸੀ ਕਿ ਇਹ ਕਿੰਨੇ ਸਮੇਂ ਤੋਂ ਪਾਕਿਸਤਾਨ ਦੇ ਵਿੱਚ ਰਹਿੰਦੇ ਵਿਅਕਤੀ ਦੇ ਨਾਲ ਗੱਲਬਾਤ ਕਰਦੀ ਸੀ?
ਜੀ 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 ਬਿਲਕੁਲ ਮੈਡਮ, ਮੈਂ ਵੀ ਇਹੀ ਕਹਿਣਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਚਲੋ ਉਸਨੇ ਧਰਮ ਬਦਲਿਆ, ਉੱਥੇ ਜਾ ਕੇ ਨਿਕਾਹ ਕਰਾਇਆ, ਉਹ ਠੀਕ ਹੈ, ਜੋ ਖਬਰਾਂ ਆ ਰਹੀ ਠੀਕ ਹੈ, ਪਰ ਸਭ ਤੋਂ ਪਹਿਲਾਂ ਭਾਰਤ ਸਰਕਾਰ ਲਈ, ਕੇਂਦਰੀ ਜਿਹੜੀ ਸੁਰੱਖਿਆ ਏਜੰਸੀ ਹੈ ਜਾਂ ਪੰਜਾਬ ਦੀ ਏਜੰਸੀ, ਉਹਨਾਂ ਲਈ ਇਹ ਜ਼ਰੂਰੀ ਹੈ ਕਿ ਉਹ ਗਈ ਹੈ, ਸਿੱਖ ਜਥੇ ਨਾਲ ਗਈ ਹੈ, ਉਹ ਇੱਕ ਪਲਾਨ ਬਣਾ ਕੇ ਗਈ ਹੈ, ਪਲੈਨਿੰਗ ਦੇ ਆਧਾਰ 'ਤੇ ਕਿ ਕਿਤੇ ਉਹ ਸਾਡੇ ਹਿੰਦੁਸਤਾਨ ਦੀ ਜਾਂ ਸਾਡੇ ਪੰਜਾਬ ਦੀ, ਸਾਡੇ ਦੇਸ਼ ਦੀ ਕੋਈ ਇਹੋ ਜਿਹੀ ਮਤਲਬ ਵੀਡੀਓ ਬਣਾ ਕੇ ਜਾਂ ਕੋਈ ਇਹੋ ਜਿਹੀ ਖੁਫੀਆ ਜਾਣਕਾਰੀ ਤਾਂ ਨਹੀਂ ਲੈ ਗਈ, ਕਿਉਂਕਿ ਉਹ ਆਲਰੇਡੀ 9 ਸਾਲਾਂ ਤੋਂ ਉੱਥੇ ਪਾਕਿਸਤਾਨੀ ਨਾਲ ਕਿਸੇ ਨਾਲ ਟੱਚ 'ਚ ਸੀ, ਜਿਸ ਬਾਰੇ ਸਾਡੇ ਸੁਰੱਖਿਆ ਏਜੰਸੀਆਂ ਨੂੰ ਕਿਸੇ ਨੂੰ ਕੁਛ ਵੀ ਪਤਾ ਨਹੀਂ ਲੱਗਿਆ।
ਹੂੰ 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 ਹੂੰ
ਪਰ ਇੱਥੇ ਇਹ ਜਾਂਚ ਦਾ ਵਿਸ਼ਾ ਔਰ ਇਹ ਜਾਂਚ ਬਹੁਤ ਜ਼ਰੂਰੀ ਹੈ ਕਿ ਉਹ ਉੱਧਰ ਗਈ ਉਸ ਪਲੈਨਿੰਗ ਦੇ ਆਧਾਰ 'ਤੇ ਵੀ, ਔਰ ਸਾਡੇ ਦੇਸ਼ ਦੀ ਕੋਈ ਖੁਫੀਆ ਜਾਣਕਾਰੀ ਤਾਂ ਉਹ ਇਕੱਠੀ ਕਰਕੇ ਨਹੀਂ ਲੈ ਗਈ ਕਿ ਜਿਸ ਨਾਲ ਸਾਡੇ ਦੇਸ਼ ਦੀ ਸੁਰੱਖਿਆ ਨੂੰ ਕੋਈ ਖਤਰਾ ਹੋਵੇ।
ਹੂੰ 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 ਬਿਲਕੁਲ ਇੱਥੇ ਜੀ ਜੀ ਹੂੰ
ਜੀ, ਇਹ ਮੇਰੇ ਹਿਸਾਬ ਨਾਲ ਇਹ ਬਹੁਤ ਵੱਡਾ ਮੁੱਦਾ ਹੈ ਔਰ ਸਰਕਾਰ ਨੂੰ ਚਾਹੀਦਾ ਕਿ ਇਸ 'ਤੇ ਸਭ ਤੋਂ ਪਹਿਲਾਂ ਜਾਂਚ ਕਰਨੀ ਜ਼ਰੂਰੀ।
ਹੂੰ ਜੀ, ਹੀ ਇੱਥੇ ਇਹ ਵੀ ਸਵਾਲ ਬਣਦਾ ਹੈ, ਜਿਸ ਤਰੀਕੇ ਦੇ ਨਾਲ ਤੁਸੀਂ ਵੀ ਕਿਹਾ ਹੈ ਕਿ ਸੁਰੱਖਿਆ ਨੂੰ ਕਿਤੇ ਖਤਰਾ ਤਾਂ ਨਹੀਂ, ਕਿਉਂਕਿ ਜੇਕਰ ਇਸ ਤਰ੍ਹਾਂ ਪਾਕਿਸਤਾਨ ਔਰਤਾਂ ਜਾਂਦੀਆਂ ਨੇ, ਕਿਉਂਕਿ ਇਹ ਪਹਿਲਾ ਮਾਮਲਾ ਨਹੀਂ, ਬਹੁਤ ਸਾਰੇ ਮਾਮਲੇ ਪਹਿਲਾਂ ਵੀ ਸਾਹਮਣੇ ਆਏ, ਕਿ ਪਾਕਿਸਤਾਨ ਦੇ ਵੱਲੋਂ ਇਹਨਾਂ ਔਰਤਾਂ ਨੂੰ ਬਹਿਲਾ ਫੁਸਲਾ ਕੇ ਕੀ ਜਾਣਕਾਰੀਆਂ ਇਕੱਠੀਆਂ ਕੀਤੀਆਂ ਜਾ ਰਹੀਆਂ ਨੇ ਜਾਂ ਕੁਝ ਹੋਰ ਮਾਮਲਾ ਦੇਖਣ ਨੂੰ ਮਿਲ ਸਕਦਾ?
ਜੀ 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 ਬਿਲਕੁਲ ਮੈਡਮ, ਮੈਂ ਕਈ ਮੂਵੀਜ਼ ਵਗੈਰਾ ਦੇ ਵਿੱਚ ਵੀ ਦੇਖਿਆ ਕਿ ਪਾਕਿਸਤਾਨ ਵਾਲੇ ਜਿਹੜੇ ਮਤਲਬ ਸਾਡੇ ਦੇਸ਼ ਦੇ ਹਿੰਦੁਸਤਾਨ ਦੇ ਦੁਸ਼ਮਣ ਹੈ, ਉਹ ਇੱਥੇ ਲੇਡੀਜ਼ ਨੂੰ ਜਾਂ ਕੋਈ ਬੇਰੁਜ਼ਗਾਰਾਂ ਨੂੰ ਟਾਰਗੇਟ ਕਰਦੇ ਕਿ ਅਸੀਂ ਉਹਨਾਂ ਨੂੰ ਨਿਸ਼ਾਨਾ ਬਣਾਈਏ, ਉਹਨਾਂ ਤੋਂ ਖੁਫੀਆ ਜਾਣਕਾਰੀਆਂ ਲਈਏ। ਆਪਾਂ ਅਕਸਰ ਸਾਰੇ ਦੇਖਦੇ ਹਾਂ ਔਰ ਉਸ ਲਈ ਇਹ ਹੋ ਸਕਦਾ ਕਿ ਉਹਨਾਂ ਨੇ ਪਹਿਲਾਂ ਇਹਨੂੰ ਟਾਰਗੇਟ ਬਣਾਇਆ ਹੋਵੇ। ਔਰ ਮੇਰੇ ਹਿਸਾਬ 'ਤੇ ਭਾਰਤ ਸਰਕਾਰ ਨੂੰ ਚਾਹੀਦਾ ਕਿ ਇਸ ਚੀਜ਼ ਦੀ ਉਹਦੇ Facebook ID, social media, mobile number ਵਗੈਰਾ ਤੋਂ ਸਾਰਿਆਂ ਤੋਂ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ, ਜਿੰਨੀ ਜਲਦੀ ਹੋ ਸਕੇ ਕਿ ਸਾਡੇ ਦੇਸ਼ ਦੀ ਕੋਈ ਖੁਫੀਆ ਜਾਣਕਾਰੀ ਤਾਂ ਉਸ ਤੋਂ ਉੱਧਰ ਨਹੀਂ ਗਈ।
ਜੀ, ਇਸ ਦੇ ਨਾਲ ਸਵਾਲ ਇਹ ਵੀ ਬਣਦਾ ਹੈ ਕਿ ਜਿਸ ਤਰੀਕੇ ਦੇ ਨਾਲ ਜਦੋਂ ਇਹ ਔਰਤ ਗਈ ਹੈ, ਹਾਲਾਂਕਿ ਇਹਦੀ ਵੀਡੀਓ ਆਉਣ ਤੋਂ ਪਹਿਲਾਂ ਕਾਫੀ ਜ਼ਿਆਦਾ ਬਿਆਨ ਸਾਹਮਣੇ ਆਏ, ਇਹਦੇ ਵਿੱਚ ਇਹ ਵੀ ਗੱਲ ਕਹੀ ਗਈ ਕਿ ਇਸ ਔਰਤ ਦੇ ਸੰਬੰਧੀ ਜਥੇ ਦੀ ਜ਼ਿੰਮੇਵਾਰੀ ਬਣਦੀ ਸੀ, ਜਥੇ ਨੂੰ ਜਿਹੜਾ ਗਾਈਡ ਕਰ ਰਿਹਾ ਸੀ ਉਹਦੀ ਜ਼ਿੰਮੇਵਾਰੀ ਬਣਦੀ ਸੀ ਕਿ ਇਹਨੂੰ ਵਾਪਸ ਲੈ ਕੇ ਆਉਣਾ, ਤਾਂ ਹਾਲਾਂਕਿ ਇਹ ਵਾਪਸੀ ਜਦੋਂ ਨਹੀਂ ਆਈ ਤੇ ਫਿਰ ਜਥਾ ਕਿਸ ਤਰ੍ਹਾਂ ਭਾਰਤ ਵਾਪਸ ਆ ਗਿਆ, ਇਹ ਵੀ ਸਵਾਲ ਉੱਠਦੇ ਨੇ। ਤੇ ਤੁਹਾਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਜਿਸ ਤਰੀਕੇ ਦੇ ਨਾਲ ਇਸ ਔਰਤ ਨੇ ਗਲਤੀ ਕੀਤੀ ਹੈ, ਇਹਦੇ ਵਿੱਚ ਜਥੇ ਦਾ ਕੋਈ ਕਸੂਰ ਹੈ?
ਨਹੀਂ ਨਹੀਂ, ਬਿਲਕੁਲ ਸਹੀ ਹੈ, ਪਰ ਹਜੇ ਤੱਕ ਜਿੱਥੋਂ ਤੱਕ ਮੈਨੂੰ ਜਾਣਕਾਰੀ ਕਿ ਜਥੇ ਦੇ ਕਿਸੇ ਵੀ ਪ੍ਰਬੰਧਕ ਦਾ ਜਾਂ ਕਿਸੇ ਵੀ ਜਥੇ ਦੇ ਹਜੇ ਉਹੋ ਜਿਹੇ ਕਿਸੇ ਵੀ ਆਗੂ ਦਾ ਹਜੇ ਤੱਕ ਕੋਈ ਵੀ ਇਸ ਬਾਰੇ ਕੋਈ ਸਪਸ਼ਟੀਕਰਨ ਸਾਹਮਣੇ ਨਹੀਂ ਆਇਆ, ਜਿੱਥੋਂ ਤੱਕ ਮੈਨੂੰ ਜਾਣਕਾਰੀ ਹੈ। ਔਰ ਇਹ
ਪਰ ਬਿਆਨ ਬਹੁਤ ਇਸ ਬਾਰੇ ਇਹ ਗੱਲਾਂ ਕਹੀਆਂ ਜਾ ਰਹੀਆਂ, ਹਾਲਾਂਕਿ ਸਾਬਕਾ ਜਥੇਦਾਰ ਸਾਹਿਬਾਨ ਤੇ ਮੌਜੂਦਾ ਜਥੇਦਾਰ ਸਾਹਿਬਾਨ ਦੇ ਮਾਫੀ ਮੰਗਣ ਦੀਆਂ ਵੀ ਗੱਲਾਂ ਹੋ ਰਹੀਆਂ ਨੇ ਕਿ ਉਹਨਾਂ ਨੂੰ ਇਸ ਮਾਮਲੇ ਦੇ ਵਿੱਚ ਮਾਫੀ ਮੰਗਣੀ ਚਾਹੀਦੀ ਹੈ ਜੇਕਰ ਪਾਕਿਸਤਾਨ ਦੇ ਵਿੱਚ ਔਰਤ ਰਹਿ ਗਈ ਹੈ, ਵਾਪਸ ਨਹੀਂ ਆਈ।
ਨਹੀਂ, ਪਹਿਲਾਂ ਤਾਂ ਇਸ ਚੀਜ਼ ਦੀ ਜਾਂਚ ਬਹੁਤ ਜ਼ਰੂਰੀ ਹੈ ਕਿ ਉਹ ਉੱਥੇ ਗਈ ਕਿਉਂ, ਉਹਦੇ ਜਾਣ ਪਿੱਛੇ ਕਾਰਨ ਕੀ ਸੀ ਔਰ ਕਿੰਨਾ ਹਾਲਾਤਾਂ ਕਰਕੇ ਰਹੀ, ਕਿਉਂਕਿ ਮਾਫੀ ਮੰਗਣਾ।
ਹੂੰ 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 ਕਾਰਨ ਤਾਂ ਸਪਸ਼ਟ ਹੈ, ਕਾਰਨ ਤਾਂ ਸਪਸ਼ਟ ਆ ਹੀ ਗਿਆ ਕਿ ਉਹਨਾਂ ਦਾ ਕਹਿਣਾ ਹੈ ਕਿ 9 ਸਾਲ ਤੋਂ ਇਸ ਵਿਅਕਤੀ ਨੂੰ ਜਾਣ ਰਹੀ ਸੀ ਤੇ ਮੈਂ ਵਿਆਹ ਕਰਵਾ ਲਿਆ, ਮੈਂ ਇਸਲਾਮ ਕਬੂਲ ਲਿਆ।
ਜੀ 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 ਮੈਂ ਉਹੀ ਗੱਲ ਕਹਿ ਰਿਹਾ ਕਿ ਸਭ ਤੋਂ ਪਹਿਲਾਂ ਆਪਾਂ ਨੂੰ ਇਹੀ ਜਾਣਕਾਰੀ ਸਾਡੇ ਦੇਸ਼ ਦੀ ਸਰਕਾਰ ਨੂੰ ਚਾਹੀਦਾ ਕਿ ਉਹ 9 ਸਾਲਾਂ ਤੋਂ ਟੱਚ ਸੀ ਕਿ ਕਿਸੇ ਸੁਰੱਖਿਆ ਏਜੰਸੀ ਦੇ ਮਤਲਬ ਉਹ ਨਿਗਾਹ 'ਚ ਕਿਉਂ ਨਹੀਂ ਆਇਆ, ਕਿ ਉਹ ਇਹੋ ਜਿਹੀ ਕੋਈ ਖਾਸ ਟੈਕਨੋਲੋਜੀ ਦਾ ਇਸਤੇਮਾਲ ਕਰ ਰਹੀ ਸੀ ਕਿ ਉਹ ਕਿਤੇ ਵੀ ਟਰੈਕ ਨਹੀਂ ਹੋਈ।
ਹੂੰ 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 ਹੂੰ
ਬਾਕੀ ਤਾਂ ਦੇਖੋ, ਮਾਫੀ ਮੰਗਣ ਵਾਲੀ ਗੱਲ ਜਥੇ ਦੀ, ਜੱਥਾ ਜੋ ਗਿਆ ਉਹਦੀ ਗਲਤੀ ਜਾਂ ਕਿਸੇ ਦੀ ਵੀ ਗਲਤੀ, ਉਹ ਤਾਂ ਬਾਅਦ ਦੀ ਗੱਲ ਹੈ।
ਹੂੰ ਹੂੰ
ਪਹਿਲਾਂ ਉਸ ਚੀਜ਼ ਦੀ ਜ਼ਰੂਰੀ ਹੈ ਕਿ 9 ਸਾਲ ਸਾਡੇ ਦੇਸ਼ ਦੇ ਵਿੱਚ ਉਸ ਬਾਰੇ ਪਤਾ ਨਹੀਂ ਲੱਗਾ ਕਿ ਉਹ ਇਹ ਕੁਛ ਕਰ ਰਹੀ ਸੀ ਔਰ ਉੱਥੇ ਹੁਣ ਗਈ, ਇੱਕਦਮ ਉੱਥੇ ਨਿਕਾਹ ਕਰਾ ਲਿਆ।
ਹੂੰ ਜੀ, ਇਹਦੇ ਨਾਲ ਤੁਹਾਨੂੰ ਲੱਗਦਾ ਕਿ ਬੱਚਿਆਂ ਤੇ ਵੀ ਨਜ਼ਰ ਬਣਾਈ ਰੱਖਣੀ ਚਾਹੀਦੀ ਹੈ, ਕਿਉਂਕਿ ਜੇਕਰ ਹੁਣ ਇੰਨੀ ਉਮਰ ਦੀ ਔਰਤ, ਬੱਚਿਆਂ ਵਾਲੀ, ਪੋਤੇ ਪੋਤੀਆਂ ਵਾਲੀ ਔਰਤ ਇਸ ਤਰ੍ਹਾਂ ਜਾ ਕੇ ਇਹ ਹਰਕਤ ਕਰ ਸਕਦੀ ਹੈ, ਤਾਂ ਜਿਹੜੇ ਪੰਜਾਬ ਦੇ ਵਿੱਚ ਜਾਂ ਦੇਸ਼ ਦੇ ਵਿੱਚ ਬੱਚੇ ਨੇ ਉਹਨਾਂ ਦੇ ਪ੍ਰਤੀ ਮਾਂ-ਬਾਪ ਪੂਰੀ ਤਰ੍ਹਾਂ ਸਤਰਕ ਰਹਿਣ ਕਿ ਬੱਚੇ ਅੱਜ ਕੱਲ੍ਹ ਫੋਨ ਤੇ ਕਿਹਦੇ ਨਾਲ ਗੱਲਬਾਤ ਕਰ ਰਹੇ ਨੇ।
ਹਾਂਜੀ। ਜੀ ਜੀ, ਬਹੁਤ ਜ਼ਰੂਰੀ ਹੈ ਜੀ ਇਹ ਸਾਡੇ ਦੇਸ਼ ਲਈ, ਇਹ ਚੀਜ਼ ਬਹੁਤ ਜ਼ਰੂਰੀ ਹੈ, ਕਿਉਂਕਿ ਦੇਖੋ ਪਹਿਲਾਂ ਬੱਚੇ ਰੁਜ਼ਗਾਰ ਲਈ, ਸਟੱਡੀ ਲਈ ਕੈਨੇਡਾ ਵਗੈਰਾ ਹੋਰ ਕੰਟਰੀਆਂ ਜਾਂਦੇ ਸੀ।
ਹੂੰ
ਆਪਾਂ ਦੇਖ ਰਹੇ ਹਾਂ ਸੋਸ਼ਲ ਮੀਡੀਆ 'ਤੇ, ਨਿਊਜ਼ ਚੈਨਲ ਰਾਹੀਂ ਦੇਖ ਰਹੇ ਹਾਂ ਕਿ ਉੱਥੇ ਸਟੂਡੈਂਟਾਂ ਦੀ ਲਾਈਫ ਬਿਲਕੁਲ ਬੇਕਾਰ ਹੋ ਗਈ।
ਹੂੰ ਹੂੰ
ਇੱਧਰ ਵੀ ਉਹ ਬੇਰੁਜ਼ਗਾਰ ਸੀ, ਉੱਧਰ ਵੀ ਬੇਰੁਜ਼ਗਾਰ ਆ।
ਹੂੰ
ਹੁਣ ਬਹੁਤ ਵੀਜ਼ਾ ਵਗੈਰਾ ਵੀ ਘੱਟ ਗਏ, ਲੋਕ ਬਹੁਤ ਘੱਟ ਜਾ ਰਹੇ ਆ, ਪਰ ਕਿਤੇ ਨਾ ਕਿਤੇ ਬੇਰੁਜ਼ਗਾਰ ਹੈ ਜਿਹੜੇ, ਉਹ ਨੈਚੁਰਲੀ ਗੱਲ ਹੈ ਕਿ ਸਾਡਾ ਮਤਲਬ ਦੁਸ਼ਮਣ ਦੇਸ਼ ਪਾਕਿਸਤਾਨ ਹੈ, ਉਹਨਾਂ ਨੂੰ ਯੁਵਾਵਾਂ ਨੂੰ ਜਿਹੜਾ ਟਾਰਗੇਟ ਕਰੂਗਾ। ਔਰ ਮਾਂ ਪਿਓ ਵੀ ਇਹ ਬਹੁਤ ਜ਼ਰੂਰੀ ਹੈ, ਪੇਰੈਂਟਸ ਲਈ ਜ਼ਰੂਰੀ ਹੈ ਕਿ ਆਪਦੇ ਬੱਚੇ ਜਿਹੜੇ ਵੀ ਮੋਬਾਈਲ ਯੂਜ਼ ਕਰਦੇ ਹੈ, ਮਾਈਨਰ ਬੱਚਿਆਂ ਨੂੰ ਨਾ ਯੂਜ਼ ਕਰਾਇਆ ਜਾਵੇ, ਜੇ ਮੋਬਾਈਲ ਯੂਜ਼ ਕਰਦੇ ਹੈ ਉਹਨਾਂ 'ਤੇ ਨਿਗਾਹ ਰੱਖੀ ਜਾਵੇ। ਔਰ ਸਰਕਾਰ ਨੂੰ ਵੀ ਇਹ ਚੀਜ਼ ਦਾ ਬਹੁਤ ਚਾਹੀਦਾ ਕਿ ਜੇ ਅਦਰ ਕੰਟਰੀ ਦੇ ਵਿੱਚ, ਖਾਸ ਕਰਕੇ ਪਾਕਿਸਤਾਨ ਵਗੈਰਾ ਦੇ ਵਿੱਚ ਕੰਟੈਕਟ ਹੋ ਰਿਹਾ, social media through, internet through contact ਹੋ ਰਿਹਾ, ਤਾਂ ਉਸ 'ਤੇ ਖਾਸ ਨਜ਼ਰ ਬਣਾਈ ਰੱਖਣੀ ਚਾਹੀਦੀ ਸਰਕਾਰ ਨੂੰ ਵੀ।
ਹੂੰ ਠੀਕ ਹੈ, ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੀ ਰਾਏ ਦਿੱਤੀ।
ਜੀ।
ਤਾਂ ਹੋਰ ਜਾਣੇ ਵੀ ਆਪਣੀ ਰਾਏ ਇਸ ਪ੍ਰੋਗਰਾਮ ਦੇ ਵਿੱਚ ਦੇ ਸਕਦੇ ਹੋ, ਕਮੈਂਟਾਂ ਜ਼ਰੀਏ ਤੁਸੀਂ ਆਪਣੀ ਰਾਏ ਦਿਓ। ਤੁਸੀਂ ਫੋਨ ਵੀ ਕਰ ਸਕਦੇ ਹੋ 0172 50 13 426 ਤੇ ਕਾਲ ਕਰਕੇ ਤੁਸੀਂ ਆਪਣੀ ਰਾਏ ਦਿਓ। Sarabjeet Kaur ਨਿਕਾਹ ਕਰਕੇ ਨੂਰ ਹੁਸੈਨ ਬਣੀ ਹੈ। ਤੇ ਫਿਲਹਾਲ ਇਸ ਪ੍ਰੋਗਰਾਮ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਰਾਏ ਵੀ ਦਿੱਤੀ ਗਈ, ਬਹੁਤ ਜਾਣਿਆਂ ਨੇ ਕਮੈਂਟ ਵੀ ਕੀਤੇ ਨੇ। ਤੇ ਫਿਲਹਾਲ ਤੁਹਾਡਾ ਇਸ ਪ੍ਰੋਗਰਾਮ ਦੇ ਬਾਰੇ ਕੀ ਕਹਿਣਾ ਹੈ, ਤੁਸੀਂ ਇਸ ਦੇ ਬਾਰੇ ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਪ੍ਰੋਗਰਾਮ ਚੰਗਾ ਲੱਗਾ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਇਸੇ ਤਰ੍ਹਾਂ ਹੋਰ ਨਵੇਂ ਪ੍ਰੋਗਰਾਮ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ Rozana Spokesman ਟੀਵੀ ਦੇ ਨਾਲ।
ਤਾਂ ਮੈਂ ਉਹ ਭੈਣ ਨੂੰ ਵੀ, ਬੀਬੀ ਨੂੰ ਵੀ ਬੇਨਤੀ ਕਰਦਾ ਕਿ ਅਜਿਹੀ ਹਰਕਤ ਕਰਨ ਤੋਂ ਪਹਿਲਾਂ ਤੂੰ ਆਪਣੇ ਪਰਿਵਾਰ ਬਾਰੇ ਸੋਚ ਲੈਂਦੀ, ਆਪਣੀ ਕੌਮ ਬਾਰੇ ਸੋਚ ਲੈਂਦੀ ਕਿ ਇਹਦੇ ਨਾਲ ਕਿੰਨੀ ਨਮੋਸ਼ੀ ਪਰਿਵਾਰ ਨੂੰ ਝੱਲਣੀ ਪਊਗੀ।